ਦੋ ਪੱਤੇ ਚਾਹ ਦੇ, ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਅੰਤਰਰਾਸ਼ਟਰੀ ਚਾਹ ਦਿਵਸ ਦੀਆਂ ਸਾਰੇ ਮਿੱਤਰ ਪਿਆਰਿਆਂ ਨੂੰ ਤੇ ਖਾਸ ਕਰ ਚਾਹ ਪ੍ਰੇਮੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਰ ਸਾਲ 21 ਮਈ ਨੂੰ ਅੰਤਰਰਾਸ਼ਟਰੀ ਚਾਹ ਦਿਵਸ ਮਨਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਇਹ ਦਿਨ ਭਾਰਤ ਦੀ ਰਾਜਧਾਨੀ ਦਿੱਲੀ ਵਿੱਚ 15 ਦਸੰਬਰ 2005 ਨੂੰ ਮਨਾਇਆ ਗਿਆ ਸੀ। ਸੰਨ 2015 ਵਿੱਚ ਭਾਰਤ ਸਰਕਾਰ ਨੇ ਸੰਯੁਕਤ ਰਾਸ਼ਟਰ ਨੂੰ ਇਸ ਦਿਨ ਨੂੰ ਵਿਸ਼ਵ ਪੱਧਰ 'ਤੇ ਮਨਾਉਣ ਦਾ ਪ੍ਰਸਤਾਵ ਪੇਸ਼ ਕੀਤਾ ਅਤੇ ਇਸ ਨੂੰ ਮਈ ਦੇ ਮਹੀਨੇ ਵਿੱਚ ਮਨਾਉਣਾ ਸ਼ੁਰੂ ਕੀਤਾ, ਕਿਉਂਕਿ ਜ਼ਿਆਦਾਤਰ ਦੇਸ਼ਾਂ ਵਿੱਚ ਚਾਹ ਦਾ ਉਤਪਾਦਨ ਇਸੇ ਮਹੀਨੇ ਵਿੱਚ ਸ਼ੁਰੂ ਹੁੰਦਾ ਹੈ। ਇਸ ਲਈ ਇਸ ਨੂੰ 21 ਮਈ ਨੂੰ ਮਨਾਉਣ ਦਾ ਫੈਸਲਾ ਕੀਤਾ ਗਿਆ। ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਚਾਹ ਦੇ ਉਤਪਾਦਨ, ਖਪਤ ਅਤੇ ਸਿਹਤ ਦੇ ਨਾਲ ਨਾਲ ਸਮਾਜਿਕ ਕਦਰਾਂ ਕੀਮਤਾਂ ਵਿੱਚ ਇਸ ਦੇ ਮਹੱਤਵ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਇੱਕ ਅਧਿਐਨ ਅਨੁਸਾਰ ਭਾਰਤ ਵਿੱਚ ਪੈਦਾ ਹੋਣ ਵਾਲੀ ਚਾਹ ਦਾ ਲਗਭਗ 80% ਹੀ ਹਿੱਸਾ ਇਸੇ ਦੇਸ਼ ਵਿੱਚ ਇਸਤੇਮਾਲ ਹੋ ਜਾਂਦਾ ਹੈ। ਸਾਡੇ ਦੇਸ਼ ਵਿੱਚ ਚਾਹ ਦਾ ਖਾਸ ਮਹੱਤਵ ਹੈ, ਕਿਉਂਕਿ ਭਾਰਤ ਵਿੱਚ ਜ਼ਿਆਦਾਤਰ ਲੋਕਾਂ ਨੂੰ ਆਪਸ ਵਿੱਚ ਜੋੜਨ ਵਾਲੀ ਜੋ ਚੀਜ਼ ਹੈ, ਉਹ ਹੈ ਚਾਹ, ਚਾਹ, ਚਾਹ। ਇੱਥੇ ਹਰ ਮਨੁੱਖ ਦੇ ਦਿਨ ਦੀ ਸ਼ੁਰੂਆਤ ਚਾਹ ਪੀਣ ਤੋਂ ਹੀ ਸ਼ੁਰੂ ਹੁੰਦੀ ਹੈ। ਦੋਸਤਾਂ ਵਿੱਚ ਮੌਜ ਮਸਤੀ ਕਰਨ ਦਾ ਸਮਾਂ ਹੋਵੇ ਜਾਂ ਫਿਰ ਕਿਸੇ ਡੂੰਘੇ ਮਸਲੇ 'ਤੇ ਗੱਲਬਾਤ ਕਰਨੀ ਜ਼ਰੂਰੀ ਹੋਵੇ ਜਾਂ ਸਕੂਨ ਦੇ ਕੁਝ ਪਲ ਆਪਣੀ ਪ੍ਰੇਮਿਕਾ ਜਾਂ ਪਤਨੀ ਨਾਲ ਬਿਤਾਉਣ ਦਾ ਮਨ ਹੋਵੇ ਜਾਂ ਕਿਸੇ ਰੁੱਸੇ ਹੋਏ ਰਿਸ਼ਤੇਦਾਰ ਜਾਂ ਮਿੱਤਰ ਦੋਸਤ ਨੂੰ ਮਨਾਉਣ ਦੀ ਕਵਾਇਦ ਹੀ ਕਿਉਂ ਨਾ ਹੋਵੇ। ਗੱਲ ਕੀ, ਜਦੋਂ ਵੀ ਦੋ ਚਾਰ ਮੈਂਬਰ ਆਪਸ ਵਿੱਚ ਜੁੜ ਬੈਠਦੇ ਨੇ ਤਾਂ ਚਾਹ ਤੋਂ ਸੱਖਣੇ ਨਹੀਂ ਬੈਠਦੇ। ਇੱਥੋਂ ਤੱਕ ਕਿ ਦਫ਼ਤਰਾਂ ਅਤੇ ਸਕੂਲਾਂ ਵਿੱਚ ਵੀ ਇੱਕ ਚਾਹ ਦਾ ਕੱਪ ਤਾਜ਼ਗੀ ਅਤੇ ਮੁੜ ਕੰਮ ਕਰਨ ਦਾ ਉਤਸ਼ਾਹ ਭਰ ਦਿੰਦਾ ਹੈ। ਮੁੱਕਦੀ ਗੱਲ, ਸਾਰੀ ਸਮੱਸਿਆਵਾਂ ਦਾ ਹੱਲ ਘਰ ਬੈਠਣ ਲਈ ਚਾਹ ਦਾ ਕੱਪ ਜ਼ਰੂਰੀ ਜਾਪਦਾ ਏ। ਭਾਰਤ ਚਾਹ ਉਤਪਾਦਨ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ। ਚਾਹ ਨਿਰਯਾਤ ਦੇ ਮਾਮਲੇ ਵਿੱਚ ਸਾਡਾ ਦੇਸ਼ ਸ਼੍ਰੀਲੰਕਾ ਨੂੰ ਪਛਾੜ ਕੇ ਦੁਨੀਆ ਦਾ ਸਭ ਤੋਂ ਵੱਡਾ ਚਾਹ ਨਿਰਯਾਤ ਕਰਨ ਵਾਲਾ ਦੇਸ਼ ਬਣ ਗਿਆ ਹੈ। ਇਹ 25 ਤੋਂ ਵੱਧ ਦੇਸ਼ਾਂ ਨੂੰ ਚਾਹ ਨਿਰਯਾਤ ਕਰਦਾ ਹੈ। ਅਸਾਮ, ਦਾਰਜਲਿੰਗ ਅਤੇ ਨੀਲਗਿਰੀ ਭਾਰਤ ਦੇ ਪ੍ਰਮੁੱਖ ਚਾਹ ਉਤਪਾਦਕ ਖੇਤਰ ਹਨ।
ਸਾਊਥ ਦੇ ਮੁਨਾਰ ਹਿਲ ਸਟੇਸ਼ਨ ਦੀ ਫੇਰੀ ਦੌਰਾਨ ਅਸੀਂ ਵੱਖ-ਵੱਖ ਸੁਗੰਧੀਆਂ ਵਾਲੀ ਚਾਹ ਦਾ ਆਨੰਦ ਮਾਣਿਆ ਅਤੇ ਬਹੁਤ ਖੂਬਸੂਰਤ ਚਾਹ ਦੇ ਬਾਗਾਨ ਵੀ ਤੱਕੇ। ਅੱਜ ਕੱਲ੍ਹ ਕਈ ਕਿਸਮ ਦੀਆਂ ਚਾਹਾਂ ਉਪਲਬਧ ਹਨ, ਜਿਵੇਂ ਕਿ ਅਦਰਕ ਦੀ ਚਾਹ, ਨਿੰਬੂ ਵਾਲੀ ਚਾਹ, ਗਰੀਨ ਚਾਹ, ਕੈਮੋਮਿਲਾ ਚਾਹ, ਮਸਾਲਾ ਚਾਹ, ਗੁਲਾਬ ਦੀ ਸੁਗੰਧੀ ਵਾਲੀ ਚਾਹ ਇਤਿਆਦਿ। ਪਰ ਪੂਰੀ ਦੁਨੀਆ ਵਿੱਚ 3000 ਵੱਖ-ਵੱਖ ਕਿਸਮ ਦੀ ਚਾਹ ਪੀਤੀ ਜਾਂਦੀ ਹੈ। ਇਹ ਪਾਣੀ ਤੋਂ ਬਾਅਦ ਸੰਸਾਰ ਵਿੱਚ ਦੂਜਾ ਸਭ ਤੋਂ ਵੱਧ ਵਰਤਿਆ ਜਾਣ ਵਾਲਾ ਪੀਣ ਵਾਲਾ ਪਦਾਰਥ ਹੈ ਅਤੇ ਇਸ ਨੂੰ ਹੋਰ ਸੁਵਿਧਾਜਨਕ ਬਣਾਉਣ ਲਈ ਅੱਜ ਕੱਲ੍ਹ ਟੀ ਬੈਗਸ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਅੰਤਰਰਾਸ਼ਟਰੀ ਪੱਧਰ 'ਤੇ ਜੈਪੁਰ ਦੇ ਸ਼ਾਹੂ ਚਾਹ ਵਾਲਾ ਦੀ ਚਾਹ ਵੀ ਬਹੁਤ ਮਸ਼ਹੂਰ ਹੈ, ਜਿਹੜੇ ਕਿ ਤਿੰਨ ਪੁਸ਼ਤਾਂ ਤੋਂ ਇਹੀ ਕੰਮ ਕਰ ਰਹੇ ਹਨ। ਇਹਨਾਂ ਦੀ ਨਿੱਕੀ ਜਿਹੀ ਚਾਹ ਦੀ ਦੁਕਾਨ 'ਤੇ ਕਈ ਪ੍ਰਮੁੱਖ ਸਿਆਸਤਦਾਨਾਂ ਤੋਂ ਲੈ ਕੇ ਬਾਲੀਵੁੱਡ ਸਿਤਾਰੇ ਵੀ ਇਸ ਚਾਹ ਦੇ ਸ਼ੌਕੀਨ ਹਨ। ਕਿਹਾ ਜਾਂਦਾ ਹੈ ਕਿ ਫਰਾਂਸ ਦੇ ਰਾਸ਼ਟਰਪਤੀ ਸਣੇ ਕਈ ਮਸ਼ਹੂਰ ਹਸਤੀਆਂ ਨੇ ਇਸ ਚਾਹ ਦੀ ਚੁਸਕੀ ਲਈ ਹੈ। ਇਹ ਦੁਕਾਨ ਚਾਹ ਦੇ ਵਧੀਆ ਸਵਾਦ ਤੋਂ ਇਲਾਵਾ ਜੈਪੁਰ ਵਾਸੀਆਂ ਦੀ ਸੱਭਿਆਚਾਰਕ ਪਹਿਚਾਣ ਬਣ ਗਈ ਹੈ। ਇਹ ਉਹ ਸਥਾਨ ਹੈ ਜਿੱਥੇ ਲੋਕ ਚਾਹ ਦੇ ਬਹਾਨੇ ਜੁੜ ਬੈਠਦੇ ਨੇ ਅਤੇ ਆਪਣੇ ਮਨ ਦਾ ਭਾਰ ਹਲਕਾ ਕਰਨ ਤੋਂ ਇਲਾਵਾ ਮੌਜ ਮਸਤੀ ਅਤੇ ਆਪਣੇ ਭਵਿੱਖ ਦੀਆਂ ਯੋਜਨਾਵਾਂ ਵੀ ਇੱਥੇ ਹੀ ਬਣਾਉਂਦੇ ਨੇ। ਚਾਹ ਦੇ ਕੱਪ ਦੀਆਂ ਚੁਸਕੀਆਂ ਦਾ ਆਨੰਦ ਮਾਣਨ ਤੋਂ ਇਲਾਵਾ ਭਾਰਤੀ ਚਾਹ ਉਦਯੋਗ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਂਦਾ ਅਤੇ ਸਰਕਾਰ ਛੋਟੇ ਕਿਸਾਨਾਂ ਨੂੰ ਆਰਥਿਕ ਮਦਦ ਵੀ ਦੇ ਰਹੀ ਹੈ। ਦਿਨ ਵਿੱਚ 2 ਜਾਂ 3 ਕੱਪ ਚਾਹ ਪੀਣਾ ਤਾਂ ਸਾਨੂੰ ਚੁਸਤ ਦਰੁਸਤ ਰੱਖ ਸਕਦਾ ਹੈ, ਪਰ ਇਸ ਤੋਂ ਵੱਧ ਚਾਹ ਪੀਣ ਨਾਲ ਸਾਨੂੰ ਸਿਹਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਚਾਹ ਵਿੱਚ ਕੈਫੀਨ ਹੁੰਦਾ, ਜਿਹੜਾ ਸਾਡੇ ਦਿਲ ਦੀ ਧੜਕਣ ਨੂੰ ਵਧਾ ਦਿੰਦਾ ਹੈ। ਇਸ ਤੋਂ ਇਲਾਵਾ ਪਾਚਨ ਸੰਬੰਧੀ ਸਮੱਸਿਆਵਾਂ, ਗੈਸ ਬਣਨਾ, ਬਲੱਡ ਪ੍ਰੈਸ਼ਰ ਵਧਣਾ, ਸ਼ੂਗਰ ਦਾ ਹੋ ਜਾਣਾ ਇਤਿਆਦਿ ਸਮੱਸਿਆਵਾਂ ਦਾ ਵੀ ਸਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਵਿੱਚ ਟੈਨਨ ਪਾਇਆ ਜਾਂਦਾ, ਜਿਹੜਾ ਕਿ ਸਾਡੇ ਦੰਦਾਂ ਲਈ ਨੁਕਸਾਨਦਾਇਕ ਹੈ। ਇਸ ਲਈ ਚਾਹ ਦੀ ਚਾਹ ਜ਼ਰੂਰ ਰੱਖੋ, ਪਰ ਸੀਮਤ ਮਾਤਰਾ ਵਿੱਚ, ਕਿਉਂਕਿ ਚੰਗੀ ਸਲਾਹ ਅਤੇ ਚੰਗੀ ਚਾਹ ਕਿਤੋਂ ਕਿਤੋਂ ਹੀ ਮਿਲਦੀ ਹੈ। ਦੋਸਤੋ, ਚਾਹ ਬਾਰੇ ਇਹ ਜਾਣਕਾਰੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਜ਼ਰੂਰ ਭੇਜਣਾ, ਤੁਸੀਂ ਕਿੰਨੀ ਚਾਹ ਪੀਂਦੇ ਹੋ, ਤੁਹਾਨੂੰ ਚਾਹ ਪਸੰਦ ਹੈ ਜਾਂ ਨਹੀਂ ਪਸੰਦ। ਮੈਨੂੰ ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਸ਼ੁਕਰੀਆ ਜੀ। ਫਿਰ ਮਿਲਦੇ ਹਾਂ ਇੱਕ ਨਵੀਂ ਰਚਨਾ ਦੇ ਨਾਲ।